ਭਾਰਤ ਸਰਕਾਰ ਦੇ ਵੱਲੋਂ ਬੀਤੀ ਰਾਤ ਜਿੱਥੇ ਸਿੰਦੂਰ ਆਪਰੇਸ਼ਨ ਦੇ ਤਹਿਤ ਭਾਰਤੀ ਫੌਜ ਦੇ ਨਾਲ ਰਲ ਕੇ ਜੋ ਹਮਲਾ ਪਾਕਿਸਤਾਨ ਤੇ ਕੀਤਾ ਗਿਆ 9 ਦੇ ਕਰੀਬ ਜਿਹੜੇ ਉਤਵਾਦੀ ਠਿਕਾਣੇ ਨੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਪਰ ਉਸ ਤੋਂ ਬਾਅਦ ਲਗਾਤਾਰ ਭਾਰਤ ਦੇ ਵੱਲੋਂ ਵੀ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਹਮਲੇ ਕੀਤੇ ਜਾ ਰਹੇ ਨੇ ਜਿਸ ਦੇ ਚਲਦਿਆਂ ਇੱਕ ਗੁਰੂ ਘਰ ਤੇ ਬੰਬ ਸਿੱਟਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਇੱਕ ਰਾਗੀ ਸਿੰਘ ਦੀ ਮੌਤ ਹੋ ਗਈ ਹੈ ਤਾਂ ਪ੍ਰੇਸ਼ਰ ਜ਼ਿੰਦੂਰ ਦੇ ਤਹਿਤ ਭਾਰਤੀ ਫੌਜ ਦੇ ਲੜਾਕੂਆਂ ਦੇ ਵੱਲੋਂ ਰਾਤ ਕਰੀਬ 1 ਵਜੇ ਜਿਹੜੀ ਐਲਓਸੀ ਦੇ ਅੰਦਰ ਵੱੜਿਆ ਨੀ ਕਿ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਅੰਦਰ ਵੱੜ ਕੇ ਜਿਹੜੀ ਵੱਡੀ ਕਾਰਵਾਈ ਕੀਤੀ ਹੈ ਤਾਂ ਉਸ ਤੋਂ ਬਾਅਦ ਹੁਣ ਪਾਕਿਸਤਾਨ ਵੱਲੋਂ ਵੀ 3 ਵਜੇ ਤੋਂ ਲੈ ਕੇ ਲਗਾਤਾਰ ਇਹ ਜਿਹੇ ਹਮਲੇ ਜਿਹੜੇ ਨੇ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ 'ਚ ਕੀਤੇ ਜਾ ਰਹੇ ਨੇ ਜਿਸ ਦੀਆਂ ਤਸਵੀਰਾਂ ਤੁਹਾਨੂੰ ਵਖਾ ਰਿਹਾ ਹਮਲਿਆਂ ਦੇ ਨਾਲ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਇੱਕ ਗੁਰੂ ਘਰ ਤੇ ਬੰਬ ਸਿੱਟਿਆ ਗਿਆ ਜਿਸ ਦੇ ਚਲਦਿਆਂ ਇੱਕ ਰਾਗੀ ਸਿੰਘ ਦੀ ਮੌਤ ਹੋਈ ਹੈ ਤਾਂ ਦੋਵਾਂ ਦੇਸ਼ਾਂ ਵਿਚਾਲੇ ਹੁਣ ਜੰਗ ਵਰਗੇ ਹਾਲਾਤ ਜਿਹੜੇ ਨੇ ਉਹ ਬਣਨੇ ਸ਼ੁਰੂ ਹੋ ਚੁੱਕੇ ਨੇ ਇੱਕ ਪਾਸੇ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ 에ਅਰ ਸਟ੍ਰਾਈਕ ਜੜੀ ਹੈ ਉਹ ਤੁਹਾਡੀਆਂ ਦੀ ਠਿਕਾਣੀਆਂ ਤੇ ਕੀਤੀ ਗਈ ਤੇ ਦੂਜੇ ਪਾਸੇ ਹੁਣ ਜੰਮੂ ਕਸ਼ਮੀਰ ਦੇ ਇਲਾਕੇ ਦੇ ਵਿੱਚ ਭਾਰਤ ਤੇ ਉੱਤੇ ਵੀ ਪਾਕਿਸਤਾਨ ਦੇ ਵੱਲੋਂ ਹਮਲੇ ਕੀਤੇ ਜਾ ਰਹੇ ਨੇ ਤੇ ਇਸੇ ਦਰਮਿਆਨ ਇੱਕ ਗੁਰੂ ਘਰ ਤੇ ਬੰਬ ਸਿੱਟਿਆ ਗਿਆ ਤੇ ਰਾਗੀ ਸਿੰਘ ਦੀ ਮੌਤ ਹੋ ਗਈ ਹੈ ਭਾਰਤ ਸਰਕਾਰ ਦੇ ਵੱਲੋਂ ਬੀਤੀ ਰਾਤ ਜਿੱਥੇ ਸਿੰਦੂਰ ਆਪਰੇਸ਼ਨ ਦੇ ਤਹਿਤ ਭਾਰਤੀ ਫੌਜ ਦੇ ਨਾਲ ਰਲ ਕੇ ਜੋ ਹਮਲਾ ਪਾਕਿਸਤਾਨ ਤੇ ਕੀਤਾ ਗਿਆ ਨੌ ਦਿੱਕ ਰੀਬ ਜਿਹੜੇ ਉਤਵਾਦੀ ਠਿਕਾਣੇ ਨੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਪਰ ਉਸ ਤੋਂ ਬਾਅਦ ਲਗਾਤਾਰ ਭਾਰਤ ਦੇ ਵੱਲੋਂ ਵੀ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਹਮਲੇ ਕੀਤੇ ਜਾ ਰਹੇ ਨੇ ਜਿਸ ਦੇ ਚਲਦਿਆਂ ਇੱਕ ਗੁਰੂ ਘਰ ਤੇ ਬੰਬ ਸਿੱਟਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਇੱਕ ਰਾਗੀ ਸਿੰਘ ਦੀ ਮੌਤ ਹੋ ਗਈ ਹੈ ਤਾਂ ਪ੍ਰੇਸ਼ਰ ਜ਼ਿੰਦੂਰ ਦੇ ਤਹਿਤ ਭਾਰਤੀ ਫੌਜ ਦੇ ਲੜਾਕੂਆਂ ਦੇ ਵੱਲੋਂ ਰਾਤ ਕਰੀਬ 1 ਵਜੇ ਜਿਹੜੀ ਐਲਓਸੀ ਦੇ ਅੰਦਰ ਵੱੜ ਗਿਆਨੀ ਕੀ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਅੰਦਰ ਵੱੜ ਕੇ ਜਿਹੜੀ ਵੱਡੀ ਕਾਰਵਾਈ ਕੀਤੀ ਹੈ ਤਾਂ ਉਸ ਤੋਂ ਬਾਅਦ ਹੁਣ ਪਾਕਿਸਤਾਨ ਵੱਲੋਂ ਵੀ 3 ਵਜੇ ਤੋਂ ਲੈ ਕੇ ਲਗਾਤਾਰ ਇਹ ਜਿਹੇ ਹਮਲੇ ਜਿਹੜੇ ਨੇ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ 'ਚ ਕੀਤੇ ਜਾ ਰਹੇ ਨੇ ਜਿਸ ਦੀਆਂ ਤਸਵੀਰਾਂ ਤੁਹਾਨੂੰ ਵਖਾ ਰਿਹਾ ਹਮਲਿਆਂ ਦੇ ਨਾਲ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਇੱਕ ਗੁਰੂ ਘਰ ਤੇ ਬੰਬ ਸਿੱਟਿਆ ਗਿਆ ਜਿਸ ਦੇ ਚਲਦਿਆਂ ਇੱਕ ਰਾਗੀ ਸਿੰਘ ਦੀ ਮੌਤ ਹੋਈ ਹੈ ਤਾਂ ਦੋਵਾਂ ਦੇਸ਼ਾਂ ਵਿਚਾਲੇ ਹੁਣ ਜੰਗ ਵਰਗੇ ਹਾਲਾਤ ਜਿਹੜੇ ਨੇ ਉਹ ਬਣਨੇ ਸ਼ੁਰੂ ਹੋ ਚੁੱਕੇ ਨੇ ਇੱਕ ਪਾਸੇ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ 에ਅਰ ਸਟ੍ਰਾਈਕ ਜੜੀ ਹੈ ਉਹ ਤੁਹਾਡੀਆਂ ਦੀ ਠਿਕਾਣੀਆਂ ਤੇ ਕੀਤੀ ਗਈ ਤੇ ਦੂਜੇ ਪਾਸੇ ਹੁਣ ਜੰਮੂ ਕਸ਼ਮੀਰ ਦੇ ਇਲਾਕੇ ਦੇ ਵਿੱਚ ਭਾਰਤ ਤੇ ਉੱਤੇ ਵੀ ਪਾਕਿਸਤਾਨ ਦੇ ਵੱਲੋਂ ਹਮਲੇ ਕੀਤੇ ਜਾ ਰਹੇ ਨੇ ਤੇ ਇਸੇ ਦਰਮਿਆਨ ਇੱਕ ਗੁਰੂ ਘਰ ਤੇ ਬੰਬ ਸਿੱਟਿਆ ਗਿਆ ਤੇ ਰਾਗੀ ਸਿੰਘ ਦੀ ਮੌਤ ਹੋ ਗਈ ਹੈ ਭਾਰਤ ਸਰਕਾਰ ਦੇ ਵੱਲੋਂ ਬੀਤੀ ਰਾਤ ਜਿੱਥੇ ਸਿੰਦੂਰ ਆਪਰੇਸ਼ਨ ਦੇ ਤਹਿਤ ਭਾਰਤੀ ਫੌਜ ਦੇ ਨਾਲ ਰਲ ਕੇ ਜੋ ਹਮਲਾ ਪਾਕਿਸਤਾਨ ਤੇ ਕੀਤਾ ਗਿਆ ਨੌ ਦਿੱਕ ਰੀਬ ਜਿਹੜੇ ਉਤਵਾਦੀ ਠਿਕਾਣੇ ਨੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਪਰ ਉਸ ਤੋਂ ਬਾਅਦ ਲਗਾਤਾਰ ਭਾਰਤ ਦੇ ਵੱਲੋਂ ਵੀ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਹਮਲੇ ਕੀਤੇ ਜਾ ਰਹੇ ਨੇ ਜਿਸ ਦੇ ਚੱਲਦਿਆਂ ਇੱਕ ਗੁਰੂ ਘਰ ਤੇ ਬੰਬ ਸਿੱਟਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਇੱਕ ਰਾਗੀ ਸਿੰਘ ਦੀ ਮੌਤ ਹੋ ਗਈ ਹੈ ਤਾਂ ਆਪਰੇਸ਼ਨ ਸਿੰਦੂਰ ਦੇ ਤਹਿਤ ਭਾਰਤੀ ਫੌਜ ਦੇ ਲੜਾਕੂਆਂ ਦੇ ਵੱਲੋਂ ਕਰੀਬ 1 ਵਜੇ ਜਿਹੜੀ ਐਲੋਸੀ ਦੇ ਅੰਦਰ ਵੜ ਗਿਆਨੀ ਕੀ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਅੰਦਰ ਵੜ ਕੇ ਜਿਹੜੀ ਵੱਡੀ ਕਾਰਵਾਈ ਕੀਤੀ ਹੈ ਤਾਂ ਉਸ ਤੋਂ ਬਾਅਦ ਹੁਣ ਪਾਕਿਸਤਾਨ ਵੱਲੋਂ ਵੀ 3 ਵਜੇ ਤੋਂ ਲੈ ਕੇ ਲਗਾਤਾਰ ਇਹ ਜਿਹੇ ਹਮਲੇ ਜਿਹੜੇ ਨੇ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ 'ਚ ਕੀਤੇ ਜਾ ਰਹੇ ਨੇ ਜਿਸ ਦੀਆਂ ਤਸਵੀਰਾਂ ਤੁਹਾਨੂੰ ਵਖਾ ਰਿਹਾ ਹਮਲੇ ਦੇ ਨਾਲ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਇੱਕ ਗੁਰੂ ਘਰ ਤੇ ਬੰਬ ਸਿੱਟਿਆ ਗਿਆ ਜਿਸ ਦੇ ਚਲਦਿਆਂ ਇੱਕ ਰਾਗੀ ਸਿੰਘ ਦੀ ਮੌਤ ਹੋਈ ਹੈ ਤਾਂ ਦੋਵਾਂ ਦੇਸ਼ਾਂ ਵਿਚਾਲੇ ਹੁਣ جنگ ਵਰਗੇ ਹਾਲਾਤ ਜਿਹੜੇ ਨੇ ਉਹ ਬਣਨੇ ਸ਼ੁਰੂ ਹੋ ਚੁੱਕੇ ਨੇ ਇੱਕ ਪਾਸੇ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ 에어 ਸਟ੍ਰਾਈਕ ਜੜੀ ਹੈ ਉਹ ਤੁਹਾਦੀਆਂ ਦੀਆਂ ਠਿਕਾਣੀਆਂ ਤੇ ਕੀਤੀ ਗਈ ਤੇ ਦੂਜੇ ਪਾਸੇ ਹੁਣ ਜੰਮੂ ਕਸ਼ਮੀਰ ਦੇ ਇਲਾਕੇ ਦੇ ਵਿੱਚ ਭਾਰਤ ਤੇ ਉੱਤੇ ਵੀ ਪਾਕਿਸਤਾਨ ਦੇ ਵੱਲੋਂ ਹਮਲੇ ਕੀਤੇ ਜਾ ਰਹੇ ਨੇ ਤੇ ਇਸ ਦੇ ਦਰਮਿਆਨ ਇੱਕ ਗੁਰੂ ਘਰ ਤੇ ਬੰਬ ਸਿੱਟਿਆ ਗਿਆ ਤੇ ਰਾਗੀ ਸਿੰਘ ਦੀ ਮੌਤ ਹੋ ਗਈ